ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਬੇਟੀ ਦਾ ਮਸਲਾ ਬਹੁਤ ਉਲਝ ਗਿਆ ਸੀ ਤੇ ਸਾਰਿਆਂ ਨੂੰ ਪਤਾ ਕਿ ਵਿਕਰਮਜੀਤ ਸਿੰਘ ਮਜੀਠੇ ਦਾ ਕੀ ਹੱਥ ਸੀ, ਕਿਉਂਕਿ ਜਦੋਂ ਵਿਕਰਮਜੀਤ ਸਿੰਘ ਮਜੀਠੀਏ ਨੇ ਇਹ ਸਾਰੀ ਗੱਲਬਾਤ ਸ਼ੁਰੂ ਕੀਤੀ ਸੀ, ਮੁੱਖ ਮੰਤਰੀ ਦਾ ਜਿਹੜਾ ਪਰਿਵਾਰ ਸੀ, ਉਸਦੀ ਐਕਸ ਵਾਈਫ ਸੀ ਤੇ ਉਸਦੀ ਵੱਡੀ ਬੇਟੀ ਸੀਰਤ ਕੌਰ ਮਾਨ ਨੇ ਮਾਨ ਦੇ ਖਿਲਾਫ ਹੀ ਮੋਰਚਾ ਖੋਲ੍ਹਿਆ ਸੀ। ਇਹ ਗੱਲ ਆਪਾਂ ਨੂੰ ਸਾਰਿਆਂ ਨੂੰ ਪਤਾ। ਉਹ ਕਿਹਦੇ ਕਹਿਣ ਤੇ ਹੋਇਆ ਸੀ ਤੇ ਕਿਹੜਾ ਲੋਕ ਸੀ ਜਿਹੜੇ ਰਾਜਨੀਤੀ ਲਈ ਵਰਤ ਰਹੇ ਸੀ ਸੀਰਤ ਕੌਰ ਮਾਨ ਨੂੰ। ਉਸ ਤੋਂ ਬਾਅਦ bhagwantmaan ਨੇ ਠੋਕਵਾਂ ਜਵਾਬ ਦਿੱਤਾ ਸੀ ਵਿਕਰਮਜੀਤ ਮਜੀਠੀਏ ਨੂੰ, ਕਿਉਂਕਿ ਮਜ਼ਾਕ ਉਡਾਉਂਦਾ ਸੀ ਉਹੀ ਉਹਨਾਂ ਦੀ ਫੈਮਿਲੀ ਨੂੰ ਜਿਹੜਾ ਭੇਚਲ ਕੇ ਲੈ ਕੇ ਆਇਆ ਸੀ ਕਿ ਆਪਣੇ ਪਿਤਾ ਦੇ ਖਿਲਾਫ ਬੋਲ ਤੇ ਉਸ ਨੂੰ ਜਿਹੜੀ ਪੋਲੀਟੀਕਲ ਮਾਈਲੇਜ ਮਿਲ ਸਕੇ। ਇਹ ਸਾਰਾ ਐਪੀਸੋਡ 2 ਸਾਲ ਪਹਿਲਾਂ ਹੋਇਆ ਸੀ। ਉਸ ਤੋਂ ਬਾਅਦ ਕਿਉਂ ਚੁੱਪ ਹੋ ਗਏ ਸੀ ਸਾਰੇ? ਤੇ ਵਿਕਰਮਜੀਤ ਸਿੰਘ majithia ਦੇ ਨਾਲ ਸਾਰੇ ਜਿਹੜੇ ਸਿਆਸੀ ਮਾਹਰ ਲੋਕ ਆ ਉਹ ਜਾਣਦੇ ਆ ਇਹ ਗੱਲ ਨੂੰ ਕਿ 2007 ਤੋਂ ਲੈ ਕੇ 17 ਤੱਕ ਬਹੁਤ ਸਾਰੇ ਅਕਾਲੀ ਦਲ ਦੇ ਮੰਤਰੀ ਰਹੇ ਆ, ਜਿਨ੍ਹਾਂ ਨੇ ਰੱਜ ਕੇ ਕਰਪਸ਼ਨ ਵੀ ਕੀਤੀ ਆ ਤੇ ਕਈਆਂ ਦਾ ਨਾਮ ਮਾੜੇ ਚੰਗੇ ਧੰਦਿਆਂ ਦੇ ਵਿੱਚ ਵੀ ਲੱਗਦੇ ਰਹੇ ਆ। ਪਰ ਟਾਰਗੇਟ ਵਿਕਰਮਜੀਤ ਸਿੰਘ majithia ਕਿਉਂ ਕੀਤਾ ਗਿਆ? ਵਿਕਰਮਜੀਤ ਸਿੰਘ ਮਜੀਠੀਏ ਨੂੰ ਟਾਰਗੇਟ ਇਸ ਕਰਕੇ ਕੀਤਾ ਗਿਆ ਵੀਰੋ, ਕਿਉਂਕਿ ਉਹ ਨਿੱਜਤਾ ਤੇ ਉਤਰ ਆਇਆ ਸੀ। ਮੁੱਖ ਮੰਤਰੀ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਇੰਟਰਫੇਰੈਂਸ ਕਰਨ ਲੱਗ ਗਿਆ ਸੀ। ਉਸਦੇ ਜਿਹੜੇ ਪਰਿਵਾਰਕ ਮਸਲੇ ਸੀ ਉਹਨਾਂ ਨੂੰ ਉਜਾਗਰ ਕਰਨ ਲੱਗ ਗਿਆ ਸੀ ਆਪਣੇ ਪੋਲੀਟੀਕਲੀ ਜਿਹੜਾ ਮਾਈਲੇਜ ਲੈਣ ਦੇ ਲਈ ਉਹਨਾਂ ਦੇ ਜਿਹੜਾ ਧੀ ਨੂੰ ਤੇ ਉਹਦੀ ਐਕਸ ਵਾਈਫ ਨੂੰ ਉਸ ਦੇ ਵਿੱਚ ਲੈ ਕੇ ਆਉਣ ਲੱਗ ਗਿਆ ਸੀ। ਪਰ ਸਮਾਂ ਪੈ ਕੇ ਸਭ ਕਾਸੇ ਦਾ ਜਿਹੜਾ ਪਿਕਚਰ ਸਾਫ਼ ਹੋ ਜਾਂਦੀ ਹੈ ਤੇ ਸੀਰਤ ਕੌਰ ਮਾਨ ਨੂੰ ਵੀ ਇਹ ਚੀਜ਼ ਦਾ ਪਤਾ ਲੱਗ ਗਿਆ ਕਿ ਉਹਨਾਂ ਦੇ ਨਾਲ ਕੋਈ ਸਿੰਪਥੀ ਨਹੀਂ ਮਜੀਠੇ ਦੀ, ਸਿਰਫ ਤੇ ਸਿਰਫ ਕੀ ਹੈ ਕਿ ਉਹਨੂੰ ਪੋਲੀਟੀਕਲੀ ਉਸਦੇ ਬਾਪ ਨੂੰ ਨੀਵਾਂ ਵਿਖਾਉਣ ਦੇ ਲਈ ਉਹ ਉਸ ਨੂੰ ਵਰਤ ਰਿਹਾ। ਤੇ ਹੁਣ ਜਦੋਂ majithia ਮੁਸੀਬਤ ਦੇ ਵਿੱਚ ਆ, ਜੇਲ੍ਹ ਦੇ ਅੰਦਰ ਆ।